ਲਓ ਜੀ, ਇੱਥੇ ਹੈਗਾ ਆਪਣਾ ਸਵੇਰ ਦਾ ਟਾਈਮ, ਕੋਈ ਸਾਢੇ ਕੁ ਨੌ ਦਾ ਟਾਈਮ ਹੀ, ਆਪਾਂ ਜਲਦੀ ਜਲਦੀ ਆ ਗਏ।
ਹੈਲੋ ਜੀ, ਸਤਿ ਸ੍ਰੀ ਅਕਾਲ, ਕੀ ਹਾਲ ਚਾਲ? ਉਮੀਦ ਕਰਦੇ ਸਾਰੇ ਜਣੇ ਬਹੁਤ ਵਧੀਆ ਹੋਵੋਗੇ। ਇੱਥੇ ਆ ਗਈ ਹਾਂ ਮੰਮੀ ਘਰ। ਮੈਂ ਪਹਿਲਾਂ ਪਹਿਲਾਂ ਆ ਗਈ ਕਿਉਂਕਿ ਨਮਿਸ਼ ਦੀ ਨਾ ਕਲਾਸ ਲੱਗਣੀ ਸੀ ਦਸ ਵਜੇ ਨਾਲ, ਤੇ ਉਹ ਤੋਂ ਪਹਿਲਾਂ ਪਹਿਲਾਂ ਮੈਂ ਆ ਗਈ। ਤੇ ਜਿੱਦਾਂ ਬਣੇ ਸੀ ਉੱਦਾਂ ਹੀ ਉੱਦਾਂ ਹੀ ਸਾਨੂੰ ਲੈ ਆਂਦਾ। ਤੇ ਜਿਹੜਾ ਉਹ ਨਮਿਸ਼ ਦੀ ਕਲਾਸ ਲੱਗਣ ਲੱਗੀ, ਉਹਨੂੰ ਕਲਾਸ ਅਟੈਂਡ ਕਰਾਉਣੀ ਆ ਤੇ ਦੂਜੇ ਨੂੰ ਵੇਖਦੀ ਹਾਂ, ਨਵਾਉਂਦੀ ਹਾਂ ਹੈ ਨਾ, ਮਾਲਿਸ਼ ਮੁਲਿਸ਼ ਕਰਦੀ ਹਾਂ, ਫਿਰ ਕਰਦੀ ਹਾਂ ਕੁਛ ਹੈ ਨਾ। ਤੇ ਜਲਦੀ ਤਾਂ ਕਰਕੇ ਆਉਣਾ ਪਿਆ। ਤੇ ਵਲੌਗ ਨੂੰ ਜਿਹੜਾ ਪੂਰਾ ਵੇਖਿਆ ਕਰੋ ਹੈ ਨਾ। ਕਹਿੰਦੇ ਵਲੌਗ ਵਧੀਆ ਲੱਗਦੇ ਆ, ਵਧੀਆ ਵਧੀਆ ਬਣਾਇਆ ਕਰਾਂਗੇ ਵਲੌਗ ਹੈ ਨਾ। ਇੱਧਰ ਲੱਗੀਆਂ ਨਿਊਜ਼ ਵੇਖਦੇ ਪਏ ਲਗਾਤਾਰ ਤੇ ਪਾਣੀ ਕਿੰਨਾ ਕੁ ਆਇਆ ਹੈ ਨਾ ਤੇ ਕਿੰਨਾ ਨਹੀਂ, ਇੱਦਾਂ ਖਬਰਾਂ 'ਚੋਂ ਹੀ ਪਤਾ ਲੱਗਦਾ, ਉੱਦਾਂ ਤਾਂ ਲੱਗਦਾ ਨਹੀਂ। ਉਹ ਲੱਗਾ ਹੈ ਆਪਣਾ ਖੇਡਣ ਵਾਸਤੇ ਹੈ ਨਾ, ਤੇ ਕਰਦੀ ਇਹਨੂੰ ਵੀ ਫਿਰ ਮੈਂ ਰੈਡੀ, ਕਿਉਂਕਿ ਬੱਚਿਆਂ ਵਾਸਤੇ ਜਿਹੜਾ ਜ਼ਿਆਦਾ ਠੰਡ ਹੋ ਗਈ ਹੁਣ ਨਾ, ਫੁੱਲ ਬਾਜੂ ਵਾਲੇ ਪੈ ਜਾਂਦੇ ਜਿੱਦਾਂ ਕੱਪੜੇ ਫੁੱਲ ਬਾਜੂ ਵਾਲੇ, ਤੇ ਉਹੀ ਪਾਉਂਗੀ ਹੁਣ। ਤੇ ਨਾਲੇ ਕੱਪੜੇ ਵਗੈਰਾ ਹੀ ਆ ਵੇਖੋ, ਤੇ ਇਹਨਾਂ ਨੂੰ ਕਰੂੰਗੀ ਤੈਅ ਹੁਣ ਮੈਂ। ਵੈਸੇ ਤਾਂ ਤੈਅ ਕੀਤੇ ਹੋਏ ਆ ਮੰਮੀ ਨੇ, ਤੇ ਕਰੂੰਗੀ ਮੈਂ ਤੈਅ। ਵੇਖੋ ਪਾਣੀ ਬਹੁਤ ਜ਼ਿਆਦਾ ਸੀ ਤੇ ਕੱਪੜੇ ਇੱਧਰ ਧੋਤੇ ਸੀ, ਫਿਰ ਇੱਧਰ ਧੋਣ ਨਾਲ ਨਾ ਫਿਰ ਜਿਹੜਾ ਸੀ ਇੱਧਰ ਹੀ ਪਏ ਰਹੇ ਕੱਪੜੇ, ਖੜੇ ਨਹੀਂ ਆਪਾਂ ਘਰ ਕਿਉਂਕਿ ਪਾਣੀ ਹੀ ਤੇ ਤਦ ਕਰਕੇ। ਤੇ ਹੁਣ ਮੈਂ ਤੈਅ ਕਰਕੇ ਫਿਰ ਲੈ ਕੇ ਜਾਵਾਂਗੀ ਕੱਪੜੇ ਇੱਥੋਂ।
ਇੱਥੇ ਮੈਂ ਸਭ ਤੋਂ ਪਹਿਲਾਂ ਨਮਿਸ਼ ਨੂੰ ਰੈਡੀ ਕੀਤਾ ਤੇ ਉਹਦੇ ਜਿੰਨੇ ਵੀ ਕੱਪੜੇ ਸੀ ਉਹ ਮੈਂ ਲਾਹ ਕੇ ਮੈਂ ਕਿਹਾ ਚੱਲ ਨਾਲ ਨਾਲ ਧੋ ਦਿੰਦੇ ਹੈ ਨਾ, ਬਾਰਿਸ਼ ਆਵੇ ਫਿਰ ਸੁੱਕਦੇ ਨਹੀਂ ਹੈਗੇ ਕੱਪੜੇ, ਤਦ ਕਰਕੇ ਮੈਨੂੰ ਨਾ ਇਹ ਰਹਿੰਦਾ ਵਾ ਤੇ ਮੈਂ ਉਹਦੇ ਕੱਪੜੇ ਲਵਾਏ ਤੇ ਸੁਕਾ।
ਇੱਥੇ ਮੈਂ ਨਾ ਗੰਨੂ ਵਾਸਤੇ ਮੈਂ ਕਿਹਾ ਇਹ ਘਿਓ ਗਰਮ ਰੱਖਿਆ ਵਾ, ਮਾਲਿਸ਼ ਉਹਦੀ ਕਰ ਦਿੰਨੀ ਆ। ਤੇ ਪੱਖਾ ਕਰ ਆਈ ਆ ਬੰਦ, ਪਲੇਟ 'ਚ ਰੱਖਦੀ ਹਾਂ ਪਹਿਲਾਂ, ਗਰਮ ਬਹੁਤ ਆ। ਤੇ ਮਾਲਿਸ਼ ਕਰ ਦਿੰਦੇ ਆ। ਬੈਠਾ ਇੱਥੇ ਪੂਰੀ ਦੇਖਦੀ ਆਇਆ ਸੀ ਜੀ ਪਾਰਸਲ, ਇਹ ਦੀਦੀ ਨੇ ਭੇਜਿਆ ਬਾਹਰੋਂ, ਜਿੱਦਾਂ ਰੱਖੜੀ ਤੇ ਭੇਜਿਆ ਸੀ, ਇਹ ਹੁਣ ਪਹੁੰਚਿਆ ਵਾ। ਤੇ ਬੜਾ ਵਧੀਆ ਨਾ ਸਟੈਂਡ ਜਿਹਾ ਬਣਿਆ, ਇਹਦੇ ਲਾਈਟਾਂ ਇਹਦੇ ਵਿੱਚ ਜਗਦੀਆਂ ਵਾ। ਆਹ ਵੇਖੋ ਗੰਨੂ ਦੀ ਫੋਟੋ ਵਿੱਚ ਕਲੀਅਰ ਆਉਂਦੀ, ਗੰਨੂ ਦੀ ਫੋਟੋ ਆ ਤੇ ਇੱਥੇ ਲਿਖਿਆ ਬਾਈ ਤੇ ਇੱਥੇ ਲਿਖਿਆ ਸਾਰਾ ਕੁਛ ਨਾ, ਸਟੈਂਡ ਬਾਈ ਸ਼ੋ ਪੀਸ ਜਿਹਾ ਹਨਾ। ਤੇ ਇਹ ਵੀ ਹੈਗਾ ਜੇ ਇੱਕ ਦੋ, ਦੋ ਆ, ਇੱਧਰ ਹੈਗੀ ਹੈ ਏਕਮ ਦੀ ਫੋਟੋ, ਇੱਧਰ ਨਮਿਸ਼ ਦੀ ਤੇ ਗੰਨੂ ਦੀ, ਇੱਧਰ ਗੰਨੂ ਦੀ, ਇੱਧਰ ਫਿਰ ਏਕਮ ਦੀ ਹਨਾ। ਉਹਨੇ ਆਪਣੇ ਭਰਾਵਾਂ ਵਾਸਤੇ ਭੇਜਿਆ ਵਾ ਤੇ ਦੋਵੇਂ ਪੀਸ ਬੜੇ ਵਧੀਆ। ਇਹਦੇ ਨਾਲ ਨਾ ਮਤਲਬ ਚਾਰਜਰ ਵਗੈਰਾ ਵੀ ਆਏ ਆ, ਵੇਖੋ ਚਾਰਜਰ ਲੀਡ ਆ, ਇਹ ਜਗਦੇ ਆ। ਇੱਕ ਜਗਾ ਕੇ ਵੇਖੀਏ ਭਲਾ?
ਜਗਾ ਕੇ ਦੇਖਦੇ।
ਗੰਨੂ ਰੋਣ ਲੱਗ ਗਿਆ।
<laughs>
ਫਿਰ ਜਗਾ ਕੇ ਵੇਖਦੇ ਚ ਭਲਾ।
ओ। <laughs> फर्स्ट तो नहीं कर।
ਇਹ ਢਿੱਲਾ ਹੁੰਦਾ ਕੁਝ। ਵਾਹ, ਆਣਾ ਵਿੱਚ ਕਿੰਨਾ ਸੋਹਣਾ ਜਗਦਾ ਈ।
वाह।
ਦੂਜੇ ਨੂੰ ਵੇਖੋ ਜਗਾ ਕੇ।
हाँ, दूसरे को भी देख। ये दूसरे वाला अच्छा लगेगा।
ਅਜੇ ਨਹੀਂ ਮੈਂ ਖੜੂੰਗੀ ਘਰ, ਕਿਉਂਕਿ ਹਨਾ ਵੇਖ ਚਾਖ ਕੇ ਨਾ ਪਾਣੀ ਦਾ ਫੇਰ।
ओ, फिर से कर।
ਓਹੋ,
ओ, चल गया।
ਸੋਹਣਾ ਹੁੰਦਾ ਨਾ ਬ్రో।
हाँ।
ਆ ਗਈ, ਆ ਗਈ ਗੰਨੂ, ਆ ਗਈ। ਹੈ ਭੇਜਿਆ ਉਹਨੇ, ਆਨਲਾਈਨ ਹੀ ਭੇਜਿਆ, ਮਤਲਬ ਪਾਰਸਲ ਸੀ, ਰਿਸੀਵ ਹੋ ਗਿਆ ਸਾਨੂੰ। ਮੈਂ ਕਿਹਾ ਇਹ 'ਚ ਪਾ ਕੇ ਇੱਥੇ ਰੱਖ ਦਿੰਨੀ ਆ, ਬੰਦ ਕਰ।
ਲਓ ਜੀ, ਆਪਣੇ ਵੱਲੋਂ ਮੈਂ ਪੂਰੀ ਕੋਸ਼ਿਸ਼ ਕਰਦੀ ਹਾਂ ਕਿ ਮਤਲਬ ਵਧੀਆ ਵਲੋਗ ਬਣਾ ਬਣੇ ਅਤੇ ਤੁਹਾਨੂੰ ਵੀ ਕੁਝ ਸਿੱਖਣ ਵਾਸਤੇ ਮਿਲੇ ਅਤੇ ਤੁਸੀਂ ਨਾ ਐਨ ਇੰਟਰਸਟ ਲੈ ਕੇ ਜਿਹੜਾ ਉਹ ਵੇਖ ਸਕੋ, ਹੈ ਨਾ। ਅਤੇ ਹੁਣ ਜਿਹੜਾ ਰਿਸਪੋਂਸ ਜਿਹੜਾ ਥੋੜ੍ਹਾ ਜਿਹਾ ਚੰਗਾ ਆਉਣ ਲੱਗ ਪਿਆ। ਮੇਰੀਆਂ ਭੈਣਾਂ ਬਹੁਤ ਸਾਥ ਦਿੰਦੀਆਂ, ਬਹੁਤ ਜ਼ਿਆਦਾ, ਜਿਹੜੀਆਂ ਹਾਊਸ ਵਾਈਫ ਬਹੁਤ ਜ਼ਿਆਦਾ ਸਾਥ ਦਿੰਦੀਆਂ ਵਾ, ਹੈ ਨਾ। ਅਤੇ ਇੱਥੇ ਮੈਂ ਕੱਪੜੇ ਤੈਅ ਕਰ ਰਹੀ ਸੀ, ਜਿਹੜੇ ਨਾ ਇੱਥੇ ਆਣ ਕੇ ਧੋਤੇ ਸੀ ਨਾ ਕੱਪੜੇ, ਉਹ ਵਾਲੇ। ਮੈਂ ਕਿਹਾ ਚੱਲ ਨਾ ਇੱਥੇ ਹੀ ਮੰਮੀ ਨੇ ਤੈਅ ਵੈਸੇ ਕੀਤੇ ਸੀ ਸਾਰੇ, ਅਤੇ ਫਿਰ ਮੈਂ ਚੰਗੀ ਤਰ੍ਹਾਂ ਰੱਖ ਲਏ, ਗੰਢ ਬੰਨ੍ਹ ਲਈ। ਮੈਂ ਕਿਹਾ ਜਦੋਂ ਜਾਵਾਂਗੇ ਉਦੋਂ ਉਹਨੂੰ ਨਾਲ ਲੈ ਜਾਂਗੇ, ਹੈ ਨਾ। ਅਤੇ ਕੱਪੜੇ ਨਾ ਇਹੀ ਹੁਣ ਜਿਹੜਾ ਬਾਰਿਸ਼ਾਂ ਤਾਂ ਚਲੋ ਪੈਂਦੀਆਂ ਪਈਆਂ, ਹਲਕੀ ਹਲਕੀ ਬਾਰਿਸ਼ ਪੈਂਦੀ ਪਈ ਆ, ਪਰ ਇਹ ਆ ਕਿ ਪਾਣੀ ਵਗੈਰਾ ਦਾ ਡਰ ਥੋੜ੍ਹਾ ਜਿਹਾ ਘੱਟ ਗਿਆ ਵਾ, ਹੈ ਨਾ। ਅਤੇ ਖਬਰਾਂ ਤਾਂ ਇਹੋ ਮਿਲਦੀਆਂ ਪਈਆਂ ਕਿ ਪਾਣੀ, ਕੋਈ ਕਹਿੰਦਾ ਪਾਣੀ ਆ ਜਾਣਾ, ਕੋਈ ਕਹਿੰਦਾ ਨਹੀਂ ਆ ਜਾਣਾ, ਹੈ ਨਾ। ਜਿੱਧਰ ਆਪਾਂ ਜਾਂਦੇ ਜੁੰਦੇ ਉੱਧਰ ਨਹਿਰਾਂ ਵਗੈਰਾ ਥੋੜ੍ਹੀਆਂ ਨਾ ਥੱਲੇ ਹੋਈਆਂ ਵਾ। ਪਹਿਲਾਂ ਤਾਂ ਬਹੁਤ ਜ਼ਿਆਦਾ ਭਰੀਆਂ ਸੀ, ਹੁਣ ਥੱਲੇ ਹੋਈਆਂ ਵਾ। ਥੋੜ੍ਹਾ ਜਿਹਾ ਡਰ ਜਿਹੜਾ ਉਹ ਘੱਟ ਗਿਆ ਵਾ ਥੋੜ੍ਹਾ ਜਿਹਾ। ਅਤੇ
ਆਹ ਵੇਖੋ, ਸਾਰੇ ਕੱਪੜੇ ਬੰਨ੍ਹ ਲਏ ਆ ਮੰਮੀ, ਟੀ ਸ਼ਰਟਾਂ ਤੱਕ ਸਭ ਪ੍ਰੈਸ ਕਰ ਦਿੱਤੇ, ਸਾਰੇ ਕੱਪੜੇ ਪ੍ਰੈਸ ਕਰਤੇ ਟੋਟਲੀ, ਪਜਾਮੇ ਪਜੂਮੇ। ਆਹ ਵੇਖੋ, ਸਾਰੇ ਕੱਪੜੇ ਉਹਨੇ ਪ੍ਰੈਸ ਕਰਕੇ ਤੇ ਮੈਂ ਇੱਦਾਂ ਜਿਹੜੇ ਬੰਨ੍ਹਤੇ, ਮੈਂ ਕਿਹਾ ਇਹਦੇ ਵਿੱਚ ਬੰਨ੍ਹ ਕੇ ਨਾ ਫੇਰ ਲੈ ਕੇ ਜਾਊਂਗੀ। ਉਹ ਥੋੜ੍ਹੇ ਜਿਹੇ ਕੱਪੜੇ ਸੀ ਬਸ ਆਹ ਵਾਲੇ, ਇਹ ਮੈਂ ਕਰ ਲੈਂਦੀ ਪ੍ਰੈਸ। ਇੱਕ ਇੱਕ ਮੰਮੀ ਨੇ ਕੀਤਾ, ਉਹ ਥੋੜ੍ਹੇ ਜਿਹੇ ਰਹਿ ਗਏ ਹੋਣੇ ਨਾ ਵਿੱਚੋਂ, ਪਤਾ ਨਹੀਂ ਲੱਗਾ, ਤੇ ਉਹ ਮੈਂ ਕਰ ਲੈਂਦੀ ਪ੍ਰੈਸ ਤੇ ਫਿਰ ਇਹ 'ਚ ਬੰਨ੍ਹ ਲੈਂਦੇ ਹਾਂ। ਉਹ ਜੀ ਬਾਰਿਸ਼ ਆ ਗਈ ਆ, ਵੇਖੋ ਕਿਣਮਿਣ ਕਿਣਮਿਣ ਲੱਗੀ ਵਾ। ਮੰਮੀ ਗਏ ਉੱਪਰ ਕੱਪੜੇ ਲਾਹੁਣ ਵਾਸਤੇ। ਮੈਂ ਤੁਹਾਨੂੰ ਉੱਪਰ ਜਾ ਕੇ ਵਿਖਾਉਂਦੀ ਆ ਨਾ। ਇੱਧਰੋਂ ਨਾ ਖੁੱਲ੍ਹਾ ਖੁੱਲ੍ਹਾ ਜਿਹਾ ਵਾ, ਸਾਰਾ ਕੁਛ ਦਿਖਦਾ ਵਾ। ਮੈਂ ਤੁਹਾਨੂੰ ਵਿਖਾਉਂਦੀ ਜਾ ਕੇ। ਚਲੋ ਜਾਂਦੇ ਉੱਪਰ, ਮੈਂ ਤੁਹਾਨੂੰ ਦੱਸਦੀ ਹਾਂ ਜਾ ਕੇ।
ਬਾਰਿਸ਼ ਆਉਂਦੀ ਪਈ ਹਲਕੀ ਹਲਕੀ। ਆਹ ਵੇਖੋ, ਉੱਪਰੋਂ ਮੰਮੀ ਕੱਪੜੇ ਲਾਉਣ ਡਿਆ। ਹਵਾ ਫਿਰੀ ਹੈ ਨਾ, ਤੇ ਉਦਾਂ ਬਾਰਿਸ਼ ਨਿੱਕੀ ਨਿੱਕੀ ਲੱਗੀ ਆ। ਆਹ ਵੇਖੋ, ਛੱਤ ਤੇ ਵਾਹਵਾ ਖੁੱਲੀ ਆ। ਇਹ ਮੌਂਟੀ ਸਿਰਫ ਪਾਈ ਇਹਨਾਂ ਨੇ, ਹੋਰ ਕੁਛ ਨਹੀਂ ਆ। ਗੁਰਦੁਆਰਾ ਸਾਹਮਣੇ ਤੇ ਪਾਠ ਚੱਲਦਾ ਰਹਿੰਦਾ ਚੌਵੀ ਘੰਟੇ। ਹੈਂ, ਕਿਸੇ ਨੇ ਮਕਾਨ ਦੇੜ ਲਿਆ ਤੇ ਬੜਾ ਵਧੀਆ ਪਾਇਆ,
ਡੇਰੇ ਲੱਗਦੇ ਆ।
ਬੜਾ ਵਧੀਆ ਇਹਦੇ ਪਾਇਆ ਸੀ ਇਹਦੇ। ਮੈਂ ਇੱਥੇ ਸੀ ਜਦੋਂ ਪਾਇਆ।
ਇਹ ਮਾਸਟਰਿਆਣੀ ਸੀ, ਉਹਦਾ ਵਾ ਘਰ ਅੱਗੇ ਹੀ ਉਹ।
ਹਾਂ, ਆਹੋ, ਇਹ ਕੋਠੀ ਬੜੀ ਸੋਹਣੀ ਓਦਾਂ। ਚਲੋ ਚੱਲਦੇ ਥੱਲੇ, ਬਾਰਿਸ਼ ਆਉਣ ਡਈ ਆ। ਵੇਖੋ, ਨਿੱਕੀ ਨਿੱਕੀ ਕੈਮਰੇ ਤੇ ਪੈਣ ਡਈ, ਫਿਰ ਮੈਂ ਫੋਨ ਐਵੇਂ ਗਿੱਲਾ ਹੋ ਜਾਊਗਾ। ਧਿਆਨ ਨਾਲ ਤਿਲਕ ਪੌੜੀਆਂ। ਚੱਪਲ ਪਾਈ ਮੈਂ ਤੇ ਪਾਈ ਆ। ਗੰਨੂ ਸਾਹਮਣੇ ਬੈਠਾ, ਨਵਾ ਤਾ ਇਹਨੂੰ ਮੈਂ। ਇੱਥੇ ਗੰਨੂ ਨੂੰ ਵੀ ਮਾਲਿਸ਼ ਕਰਕੇ ਤੇ ਜਿਹੜਾ ਨਵਾ ਦਿੱਤਾ ਸੀ, ਤੇ ਜਿਹੜਾ ਵਾ ਫਿਰ ਮੈਂ ਕਿਹਾ ਉਹਦੇ ਵੀ ਕੱਪੜੇ ਨਾਲ ਹੀ ਮਲ ਦਿੰਦੀ ਹਾਂ ਤੇ ਸੁੱਕ ਜਾਣਗੇ। ਮਸ਼ੀਨ 'ਚ ਮੈਂ ਨਾ ਸੁਕਾ ਲਏ ਸੀ ਕੱਪੜੇ, ਅਤੇ ਮਸ਼ੀਨ 'ਚ ਸੁਕਾਉਣ ਤੋਂ ਬਾਅਦ ਜਿਹੜੇ ਸੀ ਫਿਰ ਮੈਂ ਪ੍ਰੈਸ ਮਾਰ ਲਈ ਅਤੇ ਸੁੱਕ ਗਏ ਸੀ ਕੱਪੜੇ। ਮੈਂ ਕਿਹਾ ਚਲੋ ਧੋ ਕੇ ਹੀ ਲੈ ਕੇ ਜਾਂਦੇ, ਕੀ ਗੰਦੇ ਕੱਪੜੇ ਖੜਨੇ ਹੈ ਨਾ। ਅਤੇ ਬਾਰਿਸ਼ ਜਿਹੜੀ ਹਲਕੀ ਹਲਕੀ ਆਉਂਦੀ ਪਈ ਸੀ, ਹਟਦੀ ਨਹੀਂ ਪਈ ਹੈਗੀ ਬਾਰਿਸ਼। ਪਤਾ ਨਹੀਂ ਕੀ ਗੱਲ, ਮਤਲਬ ਬਾਰਿਸ਼ਾਂ ਇੰਨੀਆਂ ਜ਼ਿਆਦਾ ਐਤਕਾਂ ਆਈਆਂ ਵਾ, ਪਿਛਲੀ ਵਾਰੀ ਇੰਨੀਆਂ ਬਾਰਿਸ਼ਾਂ ਨਹੀਂ ਹੋਈਆਂ ਹੈਗੀਆਂ। ਗੰਨੂ ਮੇਰਾ ਹੋਣ ਵਾਲਾ ਸੀ, ਫਿਫਥ ਮੰਥ ਹੀ ਉਦੋਂ ਮੈਨੂੰ, ਅਤੇ ਉਦੋਂ ਬਾਰਿਸ਼ਾਂ ਨਹੀਂ ਹੋਈਆਂ, ਬਿਲਕੁਲ ਪਾਣੀ ਨਹੀਂ ਆਇਆ ਸੀ, ਅਤੇ ਰੱਬ ਨੇ ਐਨ ਬੜਾ ਵਧੀਆ ਪਿਛਲੀ ਵਾਰੀ ਕਢਾਏ ਆ ਸੀਜ਼ਨ ਸਾਰਾ, ਅਤੇ ਐਤਕਾਂ ਬਸ ਇੱਦਾਂ ਹੀ ਨੱਪ ਲਿਆ ਵਾ। ਅਤੇ ਸਾਰਾ ਚਲੋ ਜਿੰਨਾ ਨੁਕਸਾਨ ਹੋਇਆ ਪਰਮਾਤਮਾ ਇਹ ਤੋਂ ਵੱਧ ਨਾ ਕਿਸੇ ਦਾ ਕਰੇ, ਹੈ ਨਾ।
ਹੁਣ ਤਾਂ ਭੁੱਖ ਵੀ ਲੱਗ ਗਈ, ਮੈਂ ਚੱਲ ਰੋਟੀ ਬਣਾ ਲੈਂਦੇ। ਮੰਮੀ ਨੇ ਨਾ ਉਹਨੂੰ ਫੜਿਆ ਸੀ ਗੰਨੂ ਨੂੰ ਅਤੇ ਉਹਨੂੰ ਸਵਾਉਂਦੇ ਪਏ ਸੀ ਝੋਲੀ 'ਚ, ਅਤੇ ਮੈਂ ਕਿਹਾ ਚੱਲ ਮੈਂ ਫੁਲਕੇ ਲਾ ਦਿੰਦੀ ਹਾਂ ਨਾ, ਸਬਜ਼ੀ ਤਾਂ ਮੰਮੀ ਨੇ ਬਣਾਈ ਸੀ।
ਅਤੇ ਆਪਾਂ ਡਰ ਤਾਂ ਹੈਗਾ ਵਾ, ਪਰ ਵੇਖੋ ਹੁਣ ਕੀ ਬਣਦਾ ਹਨਾ ਅੱਗੇ ਅੱਗੇ। ਅਤੇ ਇੱਥੇ ਮੈਂ ਲੱਗੀ ਰੋਟੀ ਬਣਾਉਣ।
ਅਤੇ ਫਿਰ ਫੁਲਕੇ ਲਾ ਕੇ ਅਤੇ ਆਪਾਂ ਰੋਟੀ ਖਾ ਲਈ। ਡੈਡੀ ਹੈ ਨਹੀਂ ਸੀ ਇੱਥੇ, ਡੈਡੀ ਕਿਤੇ ਗਏ ਸੀ। ਅਤੇ ਫਿਰ ਆਪਾਂ ਜਿਹੜੀ ਆਪਾਂ ਤਾਂ ਰੋਟੀ ਖਾ ਲਈ। ਨਮਿਸ਼ ਦੀ ਕਲਾਸ ਚੱਲਦੀ ਪਈ, ਮੈਂ ਕਿਹਾ ਚੱਲ ਕਲਾਸ ਓਵਰ ਹੁੰਦੀ ਹੈ ਅਤੇ ਫਿਰ ਹੀ ਇਹਨੂੰ ਜਿਹੜੀ ਰੋਟੀ ਖਵਾਉਂਦੀ, ਓਨਾ ਚਿਰ ਬਣਾ ਕੇ ਰੱਖ ਦਿੰਦੀ ਹਾਂ ਨਾ। ਅਤੇ ਮੈਂ ਕਲਾਸ ਦੇ ਵਿੱਚ ਵੀ ਖਵਾਵਾਂ ਨਾ, ਫਿਰ ਉਹ ਡਿਸਟਰਬੈਂਸ ਹੁੰਦੀ ਹੈ। ਤਿੰਨ ਕਲਾਸਾਂ ਲੱਗਦੀਆਂ ਹੁਣ ਔਨਲਾਈਨ। ਵੇਖੋ ਤਿੰਨ ਤਰੀਕ ਤੱਕ ਕਹਿੰਦੇ ਬਾਰਿਸ਼ਾਂ ਵਗੈਰਾ ਹੋਣਗੀਆਂ, ਜਾਂ ਬੱਚਿਆਂ ਨੂੰ ਤਿੰਨ ਤਰੀਕ ਤੱਕ ਛੁੱਟੀਆਂ ਪਈਆਂ ਵਾ। ਅਤੇ ਅੱਗੋਂ ਵੇਖੋ ਹੁਣ ਕਿੱਦਾਂ ਦਾ ਮੌਸਮ ਰਹਿੰਦਾ, ਕਿੱਦਾਂ ਦਾ ਨਹੀਂ। ਉੱਦਾਂ ਤਾਂ ਇਹੀ ਆਉਣ ਡਿਆ ਕਿ ਤਿੰਨ ਤਰੀਕ ਤੱਕ ਹੀ ਬਾਰਿਸ਼ਾਂ ਰਹਿਣੀਆਂ ਵਾ। ਪਰਮਾਤਮਾ ਇਹ ਔਖਾ ਟਾਈਮ ਜਲਦੀ ਜਲਦੀ ਲੰਘਾਵੇ, ਹੈ ਨਾ। ਅਤੇ ਜਿਹੜਾ ਹੜ੍ਹ ਆਇਆ ਸੀ ਉਹਦੀ ਕਹਿੰਦੇ ਹੁਣ ਤਾਂ ਬੜਾ ਸਪੋਰਟ ਕਰਦੇ ਪਏ ਲੋਕ, ਮਤਲਬ ਲੰਗਰ ਵਗੈਰਾ ਲਗਾਉਂਦੇ, ਪਰ ਇਹ ਤੋਂ ਬਾਅਦ 'ਚ ਜਿਹੜਾ ਕਹਿਰ ਹੋਣਾ ਨਾ, ਉਹ ਬਹੁਤ ਭੈੜਾ ਹੋਣਾ ਵਾ। ਜਿੱਦਾਂ ਗੰਦੇ ਪਾਣੀ ਦੇ ਨਾਲ ਜਿਹੜੀਆਂ ਬਿਮਾਰੀਆਂ ਵਗੈਰਾ ਫੈਲਣੀਆਂ ਵਾ, ਜਾਂ ਉਹਨਾਂ ਦੇ ਖੇਤ ਜਿਹੜੇ ਆ ਇੰਨੀ ਜਲਦੀ ਤਾਂ ਫਸਲ ਹੋਣ ਵਾਲੀ ਨਹੀਂ ਆ, ਕਿਉਂਕਿ ਰੇਤ ਵਗੈਰਾ ਰੁੜ ਕੇ ਆਈ ਹੋਣੀ ਆ, ਗੰਦ ਆਇਆ ਹੋਣਾ, ਅਤੇ ਉਹ ਸਾਫ਼ ਕਰਦਿਆਂ ਕਰਦਿਆਂ ਵੀ ਇਹਨਾਂ ਨੂੰ ਬਹੁਤ ਟਾਈਮ ਲੱਗ ਜਾਣਾ ਅਤੇ ਬਹੁਤ ਟਾਈਮ ਬਾਅਦ ਫਸਲ ਹੋਣੀ ਆ। ਅਤੇ ਫਸਲ ਵੀ ਕਿਹੜੀ ਸੌਖੀ ਹੋ ਜਾਂਦੀ ਹੈ ਨਾ, ਜਾਨ ਮਾਲ ਲਾਉਣਾ ਪੈਂਦਾ, ਆਪਣੀ ਸਾਰੀ ਮਿਹਨਤ ਲਾਉਣੀ ਪੈਂਦੀ, ਪੂਰਾ ਸਾਲ ਮਿਹਨਤ ਲਾਓ ਅਤੇ ਫਿਰ ਜਿਹੜੀ ਫਸਲ ਪਾਓ, ਹੈ ਨਾ। ਅਤੇ ਕਿਸਾਨਾਂ ਦਾ ਇੰਨਾ ਬੁਰਾ ਹਾਲ ਹੋ ਗਿਆ ਅਤੇ ਸਾਡੇ ਸ਼ਹਿਰਾਂ ਵਾਲੇ ਉਹਨਾਂ ਦਾ ਕੀ ਕਿੰਨਾ ਬੁਰਾ ਹਾਲ ਹੋਊਗਾ, ਕਿਉਂਕਿ ਸਾਰੀ ਸਾਨੂੰ ਅਨਾਜ ਵਗੈਰਾ ਤਾਂ ਚਲੋ ਖੇਤਾਂ 'ਚੋਂ ਹੀ ਆਉਂਦਾ ਵਾ, ਹੈ ਨਾ। ਅਨਾਜ ਤਾਂ ਕਿਸਾਨ ਹੀ ਉਗਾਉਂਦੇ ਆ ਅਤੇ ਫਿਰ ਹੀ ਸਾਡੇ ਵਰਗੇ ਖਾਂਦੇ ਆ, ਨਹੀਂ ਤਾਂ ਮਤਲਬ ਜੇ ਉਹ ਭੁੱਖੇ ਰਹਿਣਗੇ ਤਾਂ ਸਾਡੇ ਵਰਗਿਆਂ ਨੇ ਕਿੱਥੋਂ ਪੇਟ ਭਰ ਲੈਣਾ ਵਾ ਨਾ। ਇਸ ਕਰਕੇ ਉਹਨਾਂ ਦੀਆਂ ਫਸਲਾਂ ਜਿਹੜੀਆਂ ਵਾ, ਮਾਲ ਡੰਗਰ ਸਲਾਮਤ ਰਹੇ ਅਤੇ ਵਧੀਆ, ਹੈ ਨਾ। ਪਰਮਾਤਮਾ ਉਹਨਾਂ ਨੂੰ ਤਰੱਕੀਆਂ ਬਖਸ਼ੇ, ਉਹਨਾਂ ਨੂੰ ਜਿਹੜਾ ਹਿੰਮਤ ਬਖਸ਼ੇ, ਇਹੋ ਜਿਹੇ ਕੰਮ ਨੂੰ ਕੰਮ ਵਿੱਚ ਜਿਹੜੀ ਤਾਕਤ ਬਖਸ਼ੇ ਉਹਨਾਂ ਨੂੰ ਲੜਨ ਵਿੱਚ, ਹੈ ਨਾ। ਅਤੇ ਮੈਂ ਕਹਿੰਦੀ ਮਤਲਬ ਜੇ ਹੁਣ ਪ ਲੋਕ ਮਦਦ ਕਰਦੇ ਆ ਤਾਂ ਉਸ ਔਖੇ ਟਾਈਮ ਵਿੱਚ ਵੀ ਉਹਨਾਂ ਦੀ ਜਿਹੜੀ ਉਹ ਮਦਦ ਕੀਤੀ ਜਾਵੇ, ਹੈ ਨਾ। ਉਹਨਾਂ ਨੂੰ ਫਿਰ ਤੋਂ ਸਟੈਂਡ ਕੀਤਾ ਜਾਵੇ। ਕਿੰਨੇ ਕਿੰਨੇ ਸੋਹਣੇ ਮਹਿਲ ਮਾੜੀਆਂ ਵਰਗੇ ਉਹਨਾਂ ਨੇ ਜਿਹੜੇ ਘਰ ਬਣਾਏ ਸੀ, ਕੋਠੀਆਂ ਬਣਾਈਆਂ ਸੀ ਇੰਨੀਆਂ ਤਗੜੀਆਂ, ਹੈ ਨਾ, ਸਾਰੀਆਂ ਢਹਿ ਢੇਰੀ ਹੋ ਗਈਆਂ। ਉਹਦੇ ਵਿੱਚ ਸਰਕਾਰ ਮਦਦ ਕਰੇ, ਬਹੁਤ ਵਧੀਆ ਗੱਲ ਆ, ਫਿਰ ਤਾਂ ਲੋਕਾਂ ਦੀ ਸੋਭਾ ਹੀ ਆ ਸਰਕਾਰ ਨੂੰ, ਨਹੀਂ ਤਾਂ ਸਰਕਾਰ ਨੂੰ ਤਾਂ ਲੋਕ ਤੁਹਾਨੂੰ ਪਤਾ ਵੀਡੀਓ 'ਚ ਵੇਖਦੇ ਲੋਕ ਗਾਲਾਂ ਹੀ ਕੱਢਦੇ।
ਆਹ ਵੇਖੋ, ਅਸਮਾਨ ਸਾਫ਼ ਹੋ ਗਿਆ ਨੀਲਾ ਨੀਲਾ। ਇਸ ਵੇਲੇ ਜਿਹੜੀ ਧੁੱਪ ਲੱਗ ਗਈ, ਹੁਣ ਸਾਰਾ ਦਿਨ ਲੰਘ ਗਿਆ ਤੇ ਇਸ ਵੇਲੇ ਸਾਫ਼ ਹੋ ਗਿਆ, ਐਂ ਲੱਗਦਾ ਜਿੱਦਾਂ ਬਾਰਿਸ਼ ਹੀ ਨਹੀਂ ਪਈ ਹੈਗੀ। ਵੇਖਾ ਕਿੰਨਾ ਹਰਿਆਲੀ ਕਿੰਨੀ ਵਧੀਆ ਲੱਗਦੀ ਨਾ, ਕਿੰਨੀ ਹਰਿਆਲੀ ਲੱਗਦੀ ਬਾਰਿਸ਼ ਨਾਲ ਉੱਦਾਂ ਹਰਿਆਲੀ ਹਰਿਆਲੀ, ਪੇੜ ਪੌਦੇ ਪੁੰਗਰ ਜਾਂਦੇ ਆ।
ਤੇ ਚਲੋ ਜੀ, ਵਲੌਗ ਦਾ ਕਰਦੇ ਇੱਥੇ ਐਂਡ। ਇਹ ਸੀ ਆਪਣਾ ਅੱਜ ਦਾ ਵਲੌਗ। ਆਪਾਂ ਚੱਲੇ ਹੁਣ ਘਰ। ਤੇ I hope ਤੁਹਾਨੂੰ ਚੰਗਾ ਲੱਗਿਆ। ਚੰਗਾ ਲੱਗਿਆ ਤਾਂ ਵੀਡੀਓ ਲਾਈਕ ਸ਼ੇਅਰ ਕਰ ਦਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ।